ਦੀਨਾਨਗਰ ਹਲਕੇ ਦੇ ਅਧੀਨ ਆਉਂਦੇ ਪਿੰਡ ਧਮਰਾਈ ਤੋਂ ਜੰਗਲਾਤ ਵਿਭਾਗ ਦੇ ਦਰੱਖਤ ਕੱਟਣ ਦੇ ਆਰੋਪ ਦਾ ਮਾਮਲਾ ਸਾਹਮਣੇ ਆਉਂਦਾ ਹੈ। ਮਿਲੀ ਜਾਣਕਾਰੀ ਅਨੁਸਾਰ ਉਕਤ ਦਰੱਖਤ ਪਿੰਡ ਤੋਂ ਕੁਝ ਕਿਲੋਮੀਟਰ ਦੂਰ ਆਰੇ ਤੋਂ ਪਾਏ ਜਾਂਦੇ ਹਨ। ਜਦੋਂ ਮੀਡੀਆ ਵੱਲੋਂ ਕਵਰੇਜ ਦੌਰਾਨ ਉਕਤ ਦਰੱਖਤ ਕੱਟਣ ਵਾਲੇ ਪਿੰਡ ਧਮਰਾਈ ਦੇ ਵਿਅਕਤੀ ਪ੍ਰੇਮ ਚੰਦ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਖੁਦ ਮੰਨਦਾ ਹੈ ਕਿ ਉਸਨੇ ਦਰੱਖਤ ਕਟਾਈ ਕਰਕੇ ਲਿਆਂਦੇ ਗਏ ਸਨ। ਉਹ ਖੁਦ ਮੰਨ ਰਿਹਾ ਹੈ ਕਿ ਮੈਂ ਦਰੱਖਤ ਕੱਟ ਕੇ ਲਿਆਂਦੇ ਹਨ। ਇਸ ਮੌਕੇ ਤੇ ਦਰੱਖਤ ਕੱਟਣ ਵਾਲੇ ਨੇ ਦੱਸਿਆ ਕਿ ਉਸ ਵੱਲੋਂ ਇਹ ਦਰੱਖਤ ਲੰਗਰ ਲਗਾਉਣ ਕੱਟੇ ਗਏ ਸਨ। ਉਸ ਵੱਲੋਂ ਇਹ ਪਹਿਲੀ ਵਾਰ ਲੰਗਰ ਦੇ ਲਈ ਵਰਤੇ ਜਾ ਰਹੇ ਹਨ। ਉਸ ਨੂੰ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਸੀ। ਜਦੋਂ ਇਸ ਸੰਬੰਧੀ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ 2 ਦਿਨ ਤੱਕ ਇਸ ਵਿਭਾਗ ਦੇ ਰੇਂਜ ਅਫਸਰ ਅਤੇ ਜੰਗਲਾਤ ਵਿਭਾਗ ਦੇ ਗਾਰਡ ਹਰਪਾਲ ਸਿੰਘ ਕਿਸੇ ਵੱਲੋਂ ਫੋਨ ਚੁੱਕ ਨਾ ਚੁੱਕ ਕੇ ਜਾਣਕਾਰੀ ਨਹੀਂ ਦਿੱਤੀ ਗਈ। ਜਦੋਂ ਪੁਲਿਸ ਵੱਲੋਂ ਇਸ ਆਦਮੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤਾਂ ਜੰਗਲਾਤ ਵਿਭਾਗ ਦੇ ਗਾਰਡ ਹਰਪਾਲ ਸਿੰਘ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੇਰੇ ਕੋਲ ਜੰਗਲਾਤ ਵਿਭਾਗ ਦੇ ਮੰਤਰੀ ਤੋਂ ਵੀ ਜ਼ਿਆਦਾ ਕੰਮ ਹੈ, ਇਸ ਕਰਕੇ ਮੈਂ ਨਹੀਂ ਮਿਲ ਸਕਿਆ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀ ਦੀ ਰਿਪੋਰਟ।
ਇਹ ਜਿਹੜੇ ਰੁੱਖ ਵੱਢੇ, ਕਿੱਥੋਂ ਵੱਢੇ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਰੁੱਖ ਸਰ ਨਾਨੋ ਨੰਗਲ ਬੀਟ ਸਾਡੀ, ਉਹਦੇ ਵਿੱਚ UBDC RD ਤਗਿਆਲ ਪੁਲ ਤੋਂ 100 ਦੇ ਵਿੱਚ ਜਿਹੜੇ ਨੇ ਖੱਬੇ ਪਾਸਿਓਂ ਵੱਢੇ ਗਏ ਸੀ। ਇਹ ਪਿੰਡ ਧਮਰਾਈ ਦੇ ਦੋਸ਼ੀ ਹਨ, ਜਿਨ੍ਹਾਂ ਨੇ ਕੋਈ ਪਿੰਡ ਲੰਗਰ ਲਾਉਂਦੇ ਉਹਦੇ ਲਈ ਵੱਢੇ ਇਹਨਾਂ।
ਅੱਛਾ, ਕੀ ਕਾਰਵਾਈ ਕੀਤੀ ਗਈ?
ਇਹਦੇ ਲਈ ਸਰ ਜੋ ਰੂਲਾਂ ਅਨੁਸਾਰ ਬਣਦੀ ਕਾਰਵਾਈ, ਡੈਮੇਜ ਰਿਪੋਰਟ ਇਹਨਾਂ ਦੀ ਚਾਕ ਕੀਤੀ ਗਈ ਹੈ ਤੇ ਜਿਹੜੀ ਰਿਪੋਰਟ ਹੈ ਉੱਚ ਅਧਿਕਾਰੀਆਂ ਕੋਲ ਭੇਜੀ ਗਈ ਹੈ। ਅਗਲੀ ਕਾਰਵਾਈ ਉਹਨਾਂ ਨੇ ਕੀਤੀ ਹੈ।
ਮਾਮਲਾ ਦਰਜ ਕਰਤਾ ਉਹਨਾਂ ਨੇ?
ਮਾਮਲਾ ਦਰਜ ਕਰ ਦਿੱਤਾ ਗਿਆ ਜੀ।
ਤੇ ਕੀ ਕਾਰਨ ਹੈ 3 ਦਿਨ ਤੁਸੀਂ ਫੋਨ ਨਹੀਂ ਚੁੱਕਿਆ? ਦਾ ਕੀ ਕਾਰਨ ਹੈ? ਐਡੀ ਖਾਸ ਗੱਲ ਹੋ ਗਈ ਵੀ ਗਾਰਡ ਸਾਹਿਬ ਨਹੀਂ ਬਿਜੀ ਵੀ 3 ਦਿਨ ਫੋਨ, ਤੁਹਾਡਾ DFO phone ਚੁੱਕਦਾ, ਰੇਂਜਰ ਫੋਨ ਚੁੱਕਦਾ, ਤੁਹਾਡਾ ਮੰਤਰੀ ਫੋਨ ਚੁੱਕ ਲੈਂਦਾ ਤੇ ਗਾਰਡ ਸਾਹਿਬ ਹੀ ਨਹੀਂ ਬਿਜੀ ਵੀ ਫੋਨ ਚੁੱਕਦੇ।
ਮੈਂ ਸਰ ਮੇਰੇ ਕੋਲ ਬੀਟਾਂ ਤਿੰਨ ਹਾਂਜੀ, ਜ਼ਿਆਦਾ ਹੀ ਸਰ।
ਮਤਲਬ ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ? ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ।
ਹਾਂਜੀ।
ਠੀਕ ਆ ਜੀ। ਆਹੀ ਬਣਾ ਗਾਰਡ।
ਹਾਂਜੀ ਵੀਰੇ, ਕੀ ਨਾਮ ਹੈ?
ਪ੍ਰੇਮ ਚੰਦ।
ਭਾਜੀ, ਬੂਟੇ ਵੱਢੇ ਆ, ਕਿਉਂ ਵੱਢੇ ਗਏ ਉਹ?
ਬੂਟੇ ਡਿੱਗੇ ਦੇ ਸੀ, ਮੈਂ ਲੰਘਣ ਡਿਆ ਤੇ ਹਰ ਸਾਲ ਅਸੀਂ ਲੰਗਰ ਲਾਉਂਦੇ ਹਾਂ ਹੋਲੀਆਂ ਦਾ। ਉਹ ਇਕੱਠੇ ਕੀਤੇ ਵੱਢੇ ਦੋ ਬੂਟੇ। ਹਾਂਜੀ, ਥੱਲੇ ਡਿੱਗੇ ਜੀ।
ਕਿੱਥੋਂ ਵੱਢੇ ਆ?
ਨਹਿਰ।
ਨਹੀਂ, ਤੁਹਾਨੂੰ ਪਤਾ ਨਾ ਉਸ ਜੰਗਲਾਤ ਦੇ ਬੂਟੇ ਸੀ?
ਹੈ ਤਾਂ ਪਤਾ ਜੰਗਲਾਤ ਦੇ, ਮੈਨੂੰ ਕੀ ਪਤਾ ਇਸ ਗੱਲ ਦਾ ਵੀ ਇੱਥੇ ਕੋਈ ਕਾਰਵਾਈ ਹੁੰਦੀ ਆ। ਮੈਂ ਅਨਪੜ੍ਹ ਬੰਦਾ ਤੇ ਹਰ ਸਾਲ ਹੋਲੀਆਂ ਲੰਗਰ ਲਾਈਦਾ, ਸੇਵਾ ਕਰੀਦੀ ਹੈ।
ਤੇ ਉਹ ਜਿਹੜੇ ਬੂਟੇ ਵੱਢੇ ਆ, ਉਹ ਫਿਰ ਕਿੱਥੇ, ਉਸ ਤੋਂ ਬਾਅਦ ਕਿੱਥੇ ਲੈ ਗਏ ਉਹਨੂੰ?
ਆ ਤੇ।
ਚਰਾਉਣ ਵਾਸਤੇ?
ਹਾਂਜੀ।
ਤੇ ਇਹਦੇ ਪਿੱਛੇ ਕਿਸੇ ਨੇ ਤੁਹਾਨੂੰ ਵੱਢਣ ਨੂੰ ਕਿਹਾ ਸੀ ਕਿ?
ਕਿਸੇ ਦਾ ਕੋਈ ਰੋਲ ਹੀ ਨਹੀਂ ਵਿੱਚ ਇਹਦੇ ਚ।
ਪਹਿਲਾਂ ਵੀ ਬੂਟੇ ਵੱਢੇ ਕਦੀ ਉੱਥੋਂ?
ਨਹੀਂ।
ਹੋਰ ਵੀ ਲੋਕੀ ਵੱਢਦੇ ਰਹੇ ਉੱਥੋਂ ਜਾਂ?
ਹੋਰ ਕੀ ਪਤਾ ਹੁਣ ਕਿਸੇ ਦਾ ਕੀ ਪਤਾ ਉਹਨੂੰ, ਮੈਂ ਥੋੜਾ ਕੋਈ ਰਾਤ ਦਾ ਕੋਈ ਚੌਂਕੀ ਥੋੜਾ ਲੈਦਾ ਵੀ ਮਤਲਬ ਕੋਈ ਵੱਢਣ ਡਿਆ ਕਿ ਨਹੀਂ ਵੱਢਣ ਡਿਆ।
ਤੇ ਤੁਸੀਂ ਕਿਸ ਤਰ੍ਹਾਂ ਵੱਢੇ?
ਵੱਢੇ ਨੇ, ਥੱਲੇ ਡਿੱਗੇ ਪਏ ਆ, ਵੱਢੇ ਨਹੀਂ।
ਅੱਛਾ।
ਹਾਂਜੀ।
ਥੱਲੋਂ ਡਿੱਗੇ ਤੇ ਉਹ ਚੁੱਕ ਕੇ ਤੁਸੀਂ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਤੇ ਕਾਹਦੇ ਲਈ ਲੈ ਕੇ ਆਏ?
ਲੰਗਰ ਲਈ।
ਲੰਗਰ ਲਈ।
ਹਰ ਸਾਲ ਲੱਗਦਾ ਹੋਲੀਆਂ ਲੰਗਰ।
ਇਹ ਇੱਥੇ ਪਹਿਲੇ ਵੀ ਕਈ ਵਾਰੀ ਬੂਟੇ ਵਢਾਉਂਦੇ ਰਹੇ, ਜਿੱਥੋਂ ਤੁਸੀਂ ਕਹਿੰਦੇ ਚੁੱਕਿਆ ਮੈਂ, ਟੁੱਟੇ ਦਾ ਬੂਟਾ ਚੁੱਕਿਆ।
ਉਹਦਾ ਨਹੀਂ ਪਤਾ ਕੋਈ ਮੈਨੂੰ। ਉਹਦੇ ਕੋਈ ਜਾਣਕਾਰੀ ਨਹੀਂ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਧਰਮਾਈ ਪਿੰਡ ਦੇ।
ਤੇ ਬੂਟੇ ਕਿੱਥੇ ਸੁੱਟੇ ਤੁਸੀਂ ਇਸ ਟਾਈਮ?
ਆਰੇ ਦੇ ਵਿੱਚ।
ਠੀਕ।